ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਪੀਰਾਂ ਦੇ ਚਿਰਾਗ ਕਿੰਨੇ ਜਗਾਏ ਜਾਂਦੇ ਨੇ। ਲੱਖ ਦਾਤਾ ਪੀਰ ਜੀ ਦਾ ਚਿਰਾਗ ਜੇਕਰ ਲਗਾਉਣਾ ਚਾਹੁੰਦੇ ਹੋ ਤਾਂ ਕਿੰਨੇ ਚਿਰਾਗ ਰੋਸ਼ਨ ਹੁੰਦੇ ਹੈ ਪੀਰ ਦੇ, ਸੋ ਇਹਦੇ ਬਾਰੇ ਗੱਲ ਕਰਾਂਗੇ ਜੀ।
ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਸੋ ਜਦੋਂ ਅਸੀਂ ਗੱਲਾਂ ਨੂੰ ਸੁਣ ਕੇ ਉਹਨਾਂ ਤੇ ਅਮਲ ਕਰਦੇ ਹਾਂ, ਲਾਭ ਵੀ ਤਾਈਓ ਲੈ ਸਕਦੇ ਹਾਂ ਜੀ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਇੱਥੇ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਸੋ ਕੁਝ ਕਮੈਂਟਾਂ ਵੀ ਦੱਸਾਂਗੇ ਜੀ ਇੱਥੇ। ਸੋ ਇੱਥੇ ਜੋ ਪਹਿਲੀ ਕਮੈਂਟ ਹੈ, ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਅਸੀਂ ਦਰਬਾਰ ਦਾ ਸਾਰਾ ਸਮਾਨ ਆਮ ਪਾਣੀ ਦੇ ਨਾਲ ਹੀ ਸਾਫ਼ ਕੀਤਾ ਹੈ, ਸੋ ਇੱਦਾਂ ਤਾਂ ਨਹੀਂ ਕੁਛ ਹੁੰਦਾ। ਸੋ ਦੇਖੋ, ਇਹ ਤੁਹਾਡੀ ਸ਼ਰਧਾ ਹੈ, ਸੇਵਾ ਕੀਤੀ ਹੈ, ਸੋ ਮਨ ਲਗਾ ਕੇ ਸੇਵਾ ਕਰ ਲਓ, ਕਿਸੇ ਵੀ ਤਰ੍ਹਾਂ ਕਰ ਲਓ ਤੇ ਸੇਵਾ ਸਫਲ ਹੋ ਜਾਂਦੀ ਹੈ। ਕਹਿੰਦੇ ਕਿ ਗੁਰੂ ਕੀ ਸੇਵਾ ਸਫਲ ਹੈ ਜੇ ਕਰੇ ਮਨ ਚਿੱਤ ਲਾ ਕੇ। ਸੋ ਗੁਰੂ ਘਰ ਦੀ ਸੇਵਾ ਜਦੋਂ ਅਸੀਂ ਆਪਣੇ ਪੀਰੋ ਮੁਰਸ਼ਿਦ ਦੀ ਸੇਵਾ ਕਰਦੇ ਹਾਂ, ਮਨ ਚਿੱਤ ਲਗਾ ਕੇ ਕਰ ਲਈਏ ਤੇ ਉਹ ਸੇਵਾ ਸਫਲ ਹੋ ਜਾਂਦੀ ਹੈ। ਸੋ ਪਰਮਾਤਮਾ ਸਭ ਜਾਣੀ ਜਾਣ ਹੈ, ਗਲਤੀਆਂ ਭੁੱਲਾਂ ਨੂੰ ਵੀ ਮਾਫ ਕਰ ਦਿੰਦਾ ਹੈ। ਸੋ ਬਾਕੀ ਚਲੋ ਜਿੱਦਾਂ ਵੀ ਤੁਸੀਂ ਸੇਵਾ ਕੀਤੀ ਬਿਲਕੁਲ ਸਹੀ ਆ, ਬਾਕੀ ਅੱਗੇ ਤੋਂ ਧਿਆਨ ਰੱਖੋ ਕਿ ਜੇਕਰ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ ਤੇ ਕੱਚੀ ਲੱਸੀ ਨਾਲ ਜੇਕਰ ਇਸ਼ਨਾਨ ਦਰਬਾਰ ਨੂੰ ਕਰਾਇਆ ਜਾਵੇ ਤਾਂ ਬਹੁਤ ਹੀ ਵਧੀਆ ਗੱਲ ਆ, ਕਿਉਂਕਿ ਕੱਚੀ ਲੱਸੀ ਦਾ ਛਿੱਟਾ ਵੀ ਪੀਰਾਂ ਫਕੀਰਾਂ ਦੇ ਦਰਬਾਰ 'ਤੇ ਚੱਲਦਾ ਹੀ ਚੱਲਦਾ, ਕਿਉਂਕਿ ਨਾਗ ਦੇਵਤਾ ਨਾਲ ਚੱਲਦੇ ਆ। ਸੋ ਇਸ ਕਰਕੇ ਇੱਕ ਛੋਟਾ ਜਿਹਾ ਕਰਮ ਕਰ ਲਿਆ ਕਰੋ, ਇਹਦੇ ਨਾਲ ਕੋਈ ਵੀ ਸਾਨੂੰ ਜ਼ਿਆਦਾ ਵੱਡਾ ਕੰਮ ਕਰਨ ਦੀ ਜ਼ਰੂਰਤ ਨਹੀਂ ਪੈਣੀ ਹੈ ਕਿ ਜਾਂ ਫਿਰ ਬਹੁਤ ਵੱਡਾ ਕੰਮ ਹੈ ਸਾਡੇ ਤੋਂ ਹੋਣਾ ਨਹੀਂ। ਸੋ ਕੋਸ਼ਿਸ਼ ਕਰਨੀ ਚਾਹੀਦੀ ਹੈ। ਸੋ ਨੋਰਮਲ ਕੰਮ ਹੈ, ਜੇਕਰ ਅਸੀਂ ਥੋੜ੍ਹਾ ਜਿਹਾ ਦੁੱਧ ਪਾ ਲੈਂਦੇ ਪਾਣੀ ਦੇ ਵਿੱਚ, ਤੇ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਕਦੇ ਵੀ ਦੁੱਧ ਦੇ ਵਿੱਚ ਪਾਣੀ ਨਹੀਂ ਪਾਉਣਾ ਹੈ। ਸੋ ਕਈ ਵਾਰ ਕੀ ਇਨਸਾਨ ਕਰਦਾ ਹੈ ਕਿ ਪਹਿਲਾਂ ਭਾਂਡੇ ਵਿੱਚ ਦੁੱਧ ਪਾ ਲੈਂਦਾ ਹੈ, ਫਿਰ ਪਾਣੀ ਪਾਉਂਦਾ ਹੈ। ਸੋ ਇਹ ਹੋ ਜਾਂਦਾ ਹੈ ਕਿ ਦੁੱਧ ਵਿੱਚ ਪਾਣੀ ਪਾਇਆ, ਸੋ ਇਹਨੂੰ ਕੱਚੀ ਲੱਸੀ ਨਹੀਂ ਕਿਹਾ ਜਾਂਦਾ। ਸੋ ਪਹਿਲਾਂ ਬਰਤਨ ਦੇ ਵਿੱਚ ਪਾਣੀ ਲਿਓ, ਜਿਹਦੇ ਨਾਲ ਵੀ ਤੁਸੀਂ ਇਸ਼ਨਾਨ ਜਗ੍ਹਾ ਕਰਾਉਣੀ ਹੈ, ਜਿਸ ਭਾਂਡੇ ਦੇ ਵਿੱਚ ਵੀ ਪਾਣੀ ਲਾਉਂਗੇ। ਸੋ ਪਹਿਲਾਂ ਪਾਣੀ ਹੀ ਪਾਉਣਾ ਹੈ, ਪਾਣੀ ਦੇ ਵਿੱਚ ਤੁਸੀਂ ਦੁੱਧ ਪਾਉਣਾ ਹੈ। ਸੋ ਕਦੇ ਵੀ ਦੁੱਧ ਵਿੱਚ ਪਾਣੀ ਨਹੀਂ ਪਾਉਣਾ, ਸੋ ਪਾਣੀ ਦੇ ਵਿੱਚ ਦੁੱਧ ਪਾਉਣਾ ਹੈ ਤਾਂ ਕੱਚੀ ਲੱਸੀ ਤਿਆਰ ਹੁੰਦੀ ਹੈ ਪੀਰਾਂ ਫਕੀਰਾਂ ਦੀ। ਸੋ ਇਸ ਕਰਕੇ ਇੱਕ ਛੋਟਾ ਜਿਹਾ ਕਰਮ ਹੈ, ਜ਼ਰੂਰ ਕਰਨਾ ਜੀ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਸੁਪਨੇ ਵਿੱਚ ਦੋ ਬਰਾਊਨ ਕਲਰ ਦੇ ਘੋੜੇ ਨਜ਼ਰ ਆਏ, ਇਹਦਾ ਕੀ ਮਤਲਬ ਹੈ? ਸੋ ਦੇਖੋ, ਜਦੋਂ ਵੀ ਅਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹਾਂ ਤੇ ਅਸੀਂ ਕਈ ਵਾਰ ਦੱਸਿਆ ਹੈ ਕਿ ਕਿਸੇ ਨਾ ਕਿਸੇ ਦੇ ਥਰੂ ਉਹ ਪਰਮਾਤਮਾ ਸਾਨੂੰ ਸੰਕੇਤ ਦਿੰਦਾ ਹੈ, ਨਾਲ ਹੋਣ ਦਾ ਇਸ਼ਾਰਾ ਦਿੰਦਾ ਹੈ ਕਿ ਜੇਕਰ ਸੇਵਾ ਕਰਦੇ ਹਾਂ ਤਾਂ ਸੇਵਾ ਸਫਲ ਹੋ ਰਹੀ ਹੈ ਤੇ ਉਹ ਤੁਹਾਡੇ ਨਾਲ ਹੈ। ਸੋ ਜੇਕਰ ਆਪਾਂ ਗੱਲ ਕਰੀਏ ਕਿ ਸਿੱਧੀ ਹੀ ਅਸੀਂ ਸੇਵਾ ਕਰਦੇ ਹਾਂ ਤੇ ਸਿੱਧਾ ਹੀ ਅਸੀਂ ਉਸ ਪਰਮਾਤਮਾ ਨੂੰ ਦੇਖ ਲਈਏ ਤਾਂ ਉਸ ਪਰਮਾਤਮਾ ਦਾ ਕੋਈ ਰੂਪ ਨਹੀਂ ਹੈ। ਸੋ ਇਹ ਤਾਂ ਇੱਥੇ ਦੁਨੀਆ ਨੇ ਸਰੂਪ ਉਹਨਾਂ ਦੇ ਤਿਆਰ ਕਰਤੇ ਅਤੇ ਆਪਾਂ ਉਹਨਾਂ ਸਰੂਪਾਂ ਵਿੱਚ ਉਹਨਾਂ ਨੂੰ ਮੰਨੀ ਜਾ ਰਹੇ ਹਾਂ। ਅਤੇ ਬਾਕੀ ਇੰਨੀ ਬੰਦਗੀ ਵੀ ਇਨਸਾਨ ਦੀ ਨਹੀਂ ਕਿ ਸਿੱਧਾ ਹੀ ਅਸੀਂ ਪੀਰ ਦੇ ਦੀਦਾਰ ਕਰ ਲਈਏ। ਸੋ ਉਹ ਪੀਰ ਦਰਸ਼ਨ ਤਾਂ ਦਿੰਦਾ ਹੈ, ਸੋ ਕਦੀ ਨਾਗ ਦੇ ਰੂਪ ਵਿੱਚ ਦੇ ਦਿੰਦਾ ਹੈ, ਜੋ ਅਸੀਂ ਦੁਨੀਆ 'ਤੇ ਅੱਖੀਂ ਵੀ ਦੇਖ ਰਹੇ ਹਾਂ ਵੀ ਇਹ ਚੀਜ਼ਾਂ ਦੁਨੀਆ 'ਤੇ ਹੈ। ਸੋ ਪਹਿਲਾਂ ਕੀ ਸਾਡੇ ਪੀਰਾਂ ਦਾ ਰੂਪ ਹੈ, ਕੀ ਸਰੂਪ ਹੈ, ਉਹ ਕਿਸੇ ਨੂੰ ਵੀ ਨਹੀਂ ਪਤਾ। ਸੋ ਬਾਕੀ ਉਹਨਾਂ ਦਾ ਤਾਂ ਸਿਰਫ ਇੱਕ ਚਾਨਣ ਹੈ ਜਿਹਤੋਂ ਇਨਸਾਨ ਪਰਖ ਸਕਦਾ ਹੈ ਕਿ ਪੀਰ ਸਾਡੇ ਨਾਲ ਹੈ। ਸੋ ਜਿਹਨੂੰ ਚਾਨਣ ਨਜ਼ਰ ਆ ਜਾਂਦਾ ਹੈ, ਸੁਪਨੇ ਦੇ ਵਿੱਚ ਰੌਸ਼ਨੀ ਚਾਨਣ ਦਿਖਾਈ ਦਿੰਦਾ ਹੈ, ਤਾਂ ਉਹ ਪਰਮਾਤਮਾ ਦਾ ਸਿੱਧਾ ਇਸ਼ਾਰਾ ਹੈ, ਕਿਉਂਕਿ ਉਹਦਾ ਕੋਈ ਰੂਪ ਨਹੀਂ, ਆਕਾਰ ਨਹੀਂ, ਸਿਰਫ ਰੌਸ਼ਨੀ ਹੀ ਰੌਸ਼ਨੀ ਹੈ, ਚਾਨਣ ਹੀ ਚਾਨਣ ਵਾ। ਸੋ ਇੱਥੇ ਗੱਲ ਕੀਤੀ ਹੈ ਕਿ ਘੋੜੇ ਨਜ਼ਰ ਆਏ, ਅਤੇ ਆਪਾਂ ਇੱਥੇ ਇਹ ਤੁਹਾਨੂੰ ਕਵਾਂਗੇ ਕਿ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ, ਜਦੋਂ ਅਸੀਂ ਪੀਰਾਂ ਦੀ ਸੇਵਾ ਕਰਦੇ ਹਾਂ ਤਾਂ ਸਾਨੂੰ ਨਾਗ ਵੀ ਨਜ਼ਰ ਆਉਣਗੇ ਸੁਪਨੇ ਵਿੱਚ, ਸੋ ਘੋੜੇ ਵੀ ਨਜ਼ਰ ਆਉਂਦੇ ਆ, ਕਿਉਂਕਿ ਜੋ ਪੀਰਾਂ ਦੇ ਨਾਲ ਚੱਲਦਾ ਹੈ ਉਹ ਸਭ ਕੁਛ ਫਿਰ ਨਜ਼ਰ ਆਉਂਦਾ ਹੈ ਅਤੇ ਉਹ ਮਾਲਕ ਫਿਰ ਸਿਰਫ ਆਪਣਾ ਹੀ ਇਸ਼ਾਰਾ ਦਿੰਦਾ ਹੈ ਕਿ ਮੈਂ ਨਾਲ ਹਾਂ ਅਤੇ ਨਾਲ ਚੱਲਦਾ ਹਾਂ। ਸੋ ਬਾਕੀ ਜੇਕਰ ਸੁਪਨੇ ਵਿੱਚ ਆਏ ਹੈ ਤਾਂ ਇੱਕ ਕਰਮ ਕਰਨਾ ਕਿ ਵੀਰਵਾਰ ਦੇ ਦਿਨ ਥੋੜ੍ਹੇ ਜਿਹੇ ਚਣੇ ਜ਼ਰੂਰ ਲੱਖ ਦਾਤਾ ਪੀਰ ਜੀ ਦੇ ਦਰਬਾਰ 'ਤੇ ਚੜ੍ਹਾ ਦਿਆ ਕਰੋ, ਨਾਲ ਥੋੜ੍ਹਾ ਜਿਹਾ ਗੁੜ ਲੈ ਕੇ। ਸੋ ਇਹ ਬਹੁਤ ਹੀ ਵਧੀਆ ਕਰਮ ਹੈ। ਸੋ ਬਾਕੀ ਹੁਣ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ।
ਸੋ ਹੁਣ ਮੇਨ ਵਿਸ਼ਾ ਹੈ,
ਇੱਥੇ ਕਮੈਂਟ ਆਇਆ ਹੋਇਆ ਕਿ ਲੱਖ ਦਾਤਾ ਪੀਰ ਜੀ ਦੇ ਕਿੰਨੇ ਚਿਰਾਗ ਲਗਾਏ ਜਾਂਦੇ ਆ, ਦੋ ਜਾਂ ਪੰਜ ਲਗਾਏ ਜਾਂਦੇ ਹੈ, ਸੋ ਜਾਂ ਇੱਕ ਲਗਾਇਆ ਜਾਂਦਾ ਹੈ। ਇਹਨਾਂ ਨੇ ਸ਼ਾਇਦ ਇੱਦਾਂ ਹੀ ਕਮੈਂਟ ਕੀਤਾ ਹੋਇਆ ਆ। ਸੋ ਦੇਖੋ, ਜੇਕਰ ਅਸੀਂ ਪੀਰਾਂ ਫਕੀਰਾਂ ਦਾ ਚਿਰਾਗ ਰੋਸ਼ਨ ਕਰਨਾ ਹੈ ਤਾਂ ਕੀ ਸਮਝ ਕੇ ਕਰਨਾ ਹੈ ਅਤੇ ਕਿਵੇਂ ਕਰਨਾ ਹੈ। ਸੋ ਬਾਕੀ ਦੇਖੋ, ਇੱਥੇ ਇੱਕ ਗੱਲ ਕਵਾਂਗੇ, ਜੇਕਰ ਤੁਹਾਡੇ ਮਨ ਵਿੱਚ ਸ਼ਰਧਾ ਹੈ, ਪੀਰ ਲਈ ਮੁਹੱਬਤ ਹੈ, ਤਾਂ ਚਿਰਾਗ ਇੱਕ ਹੀ ਕਾਫੀ ਆ। ਸੋ ਇੱਕ ਚਿਰਾਗ ਨੂੰ ਹੀ ਅਸੀਂ ਜੇਕਰ ਧਿਆਨ 'ਚ ਰੱਖਦੇ ਹੋਏ ਸੇਵਾ ਸੱਚੀ ਨਿਯਮ ਦੇ ਨਾਲ ਅਤੇ ਸੱਚੀ ਨੀਅਤ ਦੇ ਨਾਲ ਕਰ ਲਈਏ ਅਤੇ ਉਹ ਸੇਵਾ ਸਫਲ ਹੀ ਸਫਲ, ਕਬੂਲ ਹੀ ਕਬੂਲ ਆ। ਵੈਸੇ ਤਾਂ ਜੇਕਰ ਇਨਸਾਨ ਆਪਣੇ ਮਨ ਵਿੱਚ ਉਸ ਪਰਮਾਤਮਾ ਦੇ ਨਾਮ ਦੀ ਜੋਤ ਨੂੰ ਜਗਾ ਲਵੇਗਾ ਤਾਂ ਪਰਮਾਤਮਾ ਦੇ ਦੀਦਾਰ ਹੋ ਜਾਣਗੇ ਅਤੇ ਉਹਨੂੰ ਇਹ ਸਭ ਕੁਛ ਕਰਨਾ ਨਹੀਂ ਪਵੇਗਾ। ਅਤੇ ਇਹ ਅਸੀਂ ਕਰਦੇ ਕਿਉਂ ਆ? ਕਿਉਂਕਿ ਮਨ ਵਿੱਚ ਸਾਡੇ ਕੋਲੋਂ ਉਹ ਕੰਮ ਹੋ ਨਹੀਂ ਰਿਹਾ, ਮਨ ਵਿੱਚ ਜੋ ਜੋਤ ਜਗਣੀ ਚਾਹੀਦੀ ਉਹ ਸਾਡੇ ਤੋਂ ਜਗਾ ਨਹੀਂ ਹੁੰਦੀ, ਤਾਂ ਅਸੀਂ ਇਹ ਇੱਕ ਕੰਮ ਸਮਝ ਕੇ ਹੀ ਕਰਮ ਕਰ ਦਿੰਦੇ ਹਾਂ ਅਤੇ ਜਿਹਦੇ ਨਾਲ ਹੌਲੀ ਹੌਲੀ ਮਨ 'ਤੇ ਅਸਰ ਹੋਣਾ ਸ਼ੁਰੂ ਹੁੰਦਾ ਹੈ। ਜੇਕਰ ਕਹੀਏ ਕਿ ਇਨਸਾਨ ਮਨ ਵਿੱਚੋਂ ਹੀ, ਆਪਣੇ ਅੰਦਰੋਂ ਹੀ ਪਰਮਾਤਮਾ ਨੂੰ ਪਾ ਲਵੇ, ਸੋ ਵੈਸੇ ਤਾਂ ਪਰਮਾਤਮਾ ਕਿਤੇ ਵੀ ਦੂਰ ਨਹੀਂ, ਆਪਣੇ ਮਨ ਵਿੱਚ ਵਾਸ ਕਰਦਾ ਹੈ। ਮਨ ਵਿੱਚ ਹੀ ਉਹਨੂੰ ਜੇਕਰ ਅਸੀਂ ਪਾਉਣ ਦੀ ਇੱਛਾ ਰੱਖੀਏ, ਉਹਨੂੰ ਪ੍ਰਗਟ ਕਰਨ ਦੀ ਇੱਛਾ ਰੱਖੀਏ, ਤਾਂ ਉਹ ਹੋ ਜਾਂਦਾ ਹੈ। ਸੋ ਬਾਕੀ ਇੰਨਾ ਟਾਈਮ ਹੀ ਨਹੀਂ ਕਿਸੇ ਤੋਂ ਅਤੇ ਇਹਨਾਂ ਗੱਲਾਂ ਨੂੰ ਕੋਈ ਛੇਤੀ ਕਿਤੇ ਸਮਝ ਨਹੀਂ ਸਕਦਾ। ਬਹੁਤ ਗਹਿਰਾਈ ਵਾਲੀਆਂ ਗੱਲਾਂ, ਜਿਸ ਦਿਨ ਇਨਸਾਨ ਸਮਝ ਗਿਆ ਤਾਂ ਸਭ ਕੁਛ ਪਾ ਲੈਂਦਾ ਹੈ। ਸੋ ਜਿਹੜੇ ਇਨਸਾਨ ਨੇ ਆਪਣਾ ਮਨ ਟਿਕਾ ਲਿਆ, ਉਹਨੂੰ ਇਹ ਸਭ ਕੁਛ ਕਰਨ ਦੀ ਜ਼ਰੂਰਤ ਹੀ ਨਹੀਂ ਪੈਂਦੀ, ਕਿਉਂਕਿ ਮਾਲਿਕ ਦੇ ਦੀਦਾਰ ਹੋ ਜਾਂਦੇ ਆ ਅਤੇ ਉਹਦੇ ਰੰਗ ਵਿੱਚ ਰੰਗ ਜਾਂਦਾ ਹੈ। ਸੋ ਇਹ ਕੰਮ ਕਿਉਂ ਕਰਦੇ ਆ? ਜੇਕਰ ਹੁਣ ਇੱਥੇ ਗੱਲ ਕਰਾਂਗੇ, ਕਹੀਏ ਕੀ ਕਹਿਣਾ, ਮਨ ਵਿੱਚੋਂ ਹੀ ਪਰਮਾਤਮਾ ਨੂੰ ਪਾ ਲਿਆ ਤੇ ਇਹ ਕੰਮ ਕਿਉਂ ਕਰ ਰਹੇ ਆ? ਸੋ ਚਿਰਾਗ ਰੋਸ਼ਨ ਕਰਨੇ, ਧੂਫ ਬੱਤੀ ਕਰਨਾ ਜਾਂ ਪ੍ਰਸ਼ਾਦ ਵੰਡਣੇ। ਸੋ ਦੇਖੋ, ਪਰਮਾਤਮਾ ਨੇ ਬਹੁਤ ਆਸਾਨ ਸੌਖਾ ਤਰੀਕਾ
ਇਨਸਾਨ ਨੂੰ ਬਖਸ਼ਿਆ ਹੈ ਕਿ ਇਹ ਸੌਖੇ ਢੰਗ ਦੇ ਨਾਲ ਆਪਣੇ ਅੰਦਰ ਬੈਠੇ ਪਰਮਾਤਮਾ ਨੂੰ ਪ੍ਰਗਟ ਕਰ ਸਕਦਾ ਹੈ। ਸੋ ਅਸੀਂ ਇੱਕ ਕੰਮ ਹੀ ਸਮਝ ਕੇ ਕਰਦੇ ਹਾਂ ਕਿ ਇਹ ਕੰਮ ਹੈ, ਪਰ ਉਹ ਕਰਮ ਬਣ ਜਾਂਦਾ ਹੈ। ਸੋ ਜਦੋਂ ਅਸੀਂ ਚਿਰਾਗ ਰੋਸ਼ਨ ਕਰਦੇ ਹਾਂ, ਧੂਫ ਬੱਤੀ ਕਰਦੇ ਹਾਂ, ਨਾਮ ਦੀ ਕਮਾਈ ਕਰਦੇ ਹਾਂ, ਤਾਂ ਉੱਦਾਂ ਉੱਦਾਂ ਜੋ ਮਨ ਦੀ ਮੈਲ ਹੈ ਉਤਰ ਜਾਂਦੀ ਹੈ, ਤਾਂ ਪਰਮਾਤਮਾ ਅੰਦਰੋਂ ਜਾਗ ਪੈਂਦਾ ਹੈ। ਸੋ ਪਰਮਾਤਮਾ ਕਿਤੇ ਨਹੀਂ ਗਿਆ, ਉਹਨੂੰ ਪੁਕਾਰਨ ਦੀ ਜ਼ਰੂਰਤ ਹੈ। ਸੋ ਜਿਹੜਾ ਇਨਸਾਨ ਬੰਦਗੀ ਦੇ ਨਾਲ ਜੁੜਦਾ ਹੈ, ਜੇਕਰ ਉਹ ਛੇਤੀ ਗੱਲਾਂ ਨੂੰ ਸਮਝ ਜਾਂਦਾ ਹੈ ਤਾਂ ਉਹਨੂੰ ਇਹ ਸਭ ਕਰਮ ਕਰਨੇ ਨਹੀਂ ਪੈਂਦੇ, ਉਹਨੂੰ ਸਿਰਫ ਅੰਦਰੋਂ ਹੀ ਆਪਣੇ ਪਰਮਾਤਮਾ ਨੂੰ ਬੁਲਾਉਣਾ ਪੈਂਦਾ ਹੈ, ਤਾਂ ਪਰਮਾਤਮਾ ਹਾਜ਼ਰ ਹੈ। ਸੋ ਬਾਕੀ ਇਹ ਕਰਮ ਕਰਨਾ ਔਖਾ ਹੈ, ਇਸ ਕਰਕੇ ਸੌਖੇ ਕਰਮ ਹੈ। ਸੋ ਜਦੋਂ ਅਸੀਂ ਸੇਵਾ ਸਿਮਰਨ ਕਰਦੇ, ਬੰਦਗੀ ਕਰਦੇ ਹਾਂ, ਚਿਰਾਗ ਰੋਸ਼ਨ ਕਰਦੇ, ਇੱਕ ਕਰਮ ਹੋ ਜਾਂਦਾ ਹੈ। ਜਿੱਦਾਂ ਜਿੱਦਾਂ ਚੰਗਾ ਕਰਮ ਕਰਦੇ ਜਾਂਦੇ, ਉੱਦਾਂ ਉੱਦਾਂ ਜੋ ਪਾਪਾਂ ਦੀ ਮੈਲ ਹੈ ਉਹ ਲਿੱਥਦੀ ਜਾਂਦੀ ਹੈ।
ਤਾਂ ਫਿਰ
ਪਰਮਾਤਮਾ ਦਾ ਪ੍ਰਕਾਸ਼ ਜਿਹੜਾ ਹੈ ਉਹ ਅੰਦਰੋਂ ਹੋਣਾ ਸ਼ੁਰੂ ਹੋ ਜਾਂਦਾ, ਅੰਦਰੋਂ ਸਾਡੀ ਆਤਮਾ ਬਲਵਾਨ ਹੋਣ ਲੱਗ ਪੈਂਦੀ ਹੈ। ਜਦੋਂ ਆਤਮਾ ਮਜ਼ਬੂਤ ਹੋਣ ਲੱਗ ਪਈ, ਹਿੰਮਤ ਨਹੀਂ ਹਾਰਦੇ, ਮੁਸ਼ਕਲਾਂ ਵੀ ਹੈ ਪਰ ਘਬਰਾਉਂਦੇ ਨਹੀਂ, ਅਤੇ ਉੱਥੇ ਸਮਝ ਲੈਣਾ ਕਿ ਹੁਣ ਪਰਮਾਤਮਾ ਅੰਦਰੋਂ ਜਾਗ ਚੁੱਕਾ ਹੈ। ਸੋ ਤੁਸੀਂ ਜਿਹੜੇ ਵੀ ਕੰਮ ਨੂੰ ਹੱਥ ਪਾਉਂਗੇ, ਉਹ ਕੰਮ ਵਿੱਚ ਸਫਲਤਾ ਹੀ ਪਾਉਂਗੇ। ਸੋ ਇਹੀ ਤਰੀਕਾ ਹੈ। ਸੋ ਇੱਥੇ ਇਹ ਗੱਲ ਸੀਗੀ ਕਿ ਚਿਰਾਗ ਕਿੰਨੇ ਲਗਾਉਣੇ ਚਾਹੀਦੇ। ਸੋ ਲੱਖ ਦਾਤਾ ਪੀਰ ਦਾ ਚਿਰਾਗ ਇੱਕ ਹੀ ਲੱਗਦਾ ਹੈ। ਸੋ ਜੇਕਰ ਗੱਲ ਕਰੀਏ ਕਿ ਕਈ ਦਰਗਾਹਾਂ 'ਤੇ ਦੇਖਿਆ ਕਿ ਪੰਜ ਚਿਰਾਗ ਲੱਗੇ ਹੋਏ ਆ, ਛੇ ਲੱਗੇ ਹੋਏ ਆ, ਛੇ ਲੱਗਦੇ ਆ, ਪੰਜ ਲੱਗਦੇ, ਉਹ ਪੰਜਾਂ ਪੀਰਾਂ ਦੇ ਦਰਬਾਰ 'ਤੇ ਲੱਗਦੇ ਹੈ। ਸੋ ਜੇਕਰ ਲੱਖ ਦਾਤਾ ਪੀਰ ਦੀ ਹੀ ਇਕੱਲੇ ਦੀ ਸੇਵਾ ਕਰਦੇ ਹੋ ਤਾਂ ਫਿਰ ਇੱਕ ਹੀ ਚਿਰਾਗ ਰੋਸ਼ਨ ਹੁੰਦਾ ਹੈ ਪੀਰ ਦਾ।
ਸੋ
ਸੋ ਨੇਚਾ ਭਾਵਨਾ ਦੇ ਨਾਲ ਸੇਵਾ ਸਿਮਰਨ ਕਰੋ, ਬੰਦਗੀ ਕਰੋ, ਸੋ ਚਿਰਾਗ ਰੋਸ਼ਨ ਕਰੋ ਤੇ ਪਰਮਾਤਮਾ ਦੀ ਕਿਰਪਾ ਜ਼ਰੂਰ ਹੁੰਦੀ ਹੈ।